ਪੋਏ ਨਾ ਪਾਤ ਲਾਣਾ ਕਰਕੇ
ਕਰੋ ਗੱਲਬਾਤ ਕਰੋ।
ਸਤਿ ਸ੍ਰੀ ਅਕਾਲ ਭਾਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਘਣੀਏ ਕੇ ਬੇਟ।
ਕਹਾਣੀ ਇੱਕ ਬੇਟ।
ਘਣੀਏ ਕੇ ਬੇਟ। ਭਾਈ ਜ਼ਿਲ੍ਹਾ ਗੁਰਦਾਸਪੁਰ ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ ਗੁਰਦੁਆਰਾ ਅਹ ਦੂਜਾ ਵਾ ਪਿੰਡ ਆ ਇਹ।
ਜ਼ਿਲ੍ਹਾ ਗੁਰਦਾਸਪੁਰ। 4 ਕਿਲੋਮੀਟਰ ਅੱਗੇ
ਮਤਲਬ ਵੀ ਨਾਲ ਪਾਕਿਸਤਾਨ ਦੀ ਹੱਦ ਲੱਗਦੀ ਅਹ ਲੱਗਦੀ ਆ। ਦੋ ਟਰੈਕਟਰ ਭਾਜੀ ਉਹਨਾਂ ਦੇ ਆਪਾਂ ਸਰਵਿਸ ਕੀਤੇ ਆ। ਇੱਕ ਬਿਲਕੁਲ ਪੁਰਾਣਾ ਟਰੈਕਟਰ ਸੀ 1987 ਮਾਡਲ ਹੋਊਗਾ ਜਾਂ 88 ਲਾ ਲਓ। ਇੱਕ ਅਰਜਨ
ਭਾਈ ਕੀ ਨਾਮ ਜੀ ਆਪਣਾ?
ਪਰਬਤ ਸਿੰਘ ਜੀ।
ਪਰਬਤ ਸਿੰਘ।
ਸਰਪੰਚ
ਹਾਂਜੀ ਪਿੰਡ ਘਣੀਆਂ ਕੇ
ਪਿ-
ਸਾਹਿਬ ਦੀ ਹਜਾ- ਹਾਜ਼ਰੀ ਦੇ ਵਿੱਚ।
ਬੇਟ
ਪਿੰਡ ਕਿਹੜਾ ਤੁਹਾਡਾ ਜੀ?
ਘਣੀਆਂ ਕੇ ਬੇਟ ਹਾਂਜੀ
ਕਣੀਏ ਕੇ ਬੇਟ। ਤੇ
ਨਾਂ ਭਾਜੀ ਆਪਣਾ ਕੀ ਹੈ?
ਪਰਬਤ ਸਿੰਘ।
ਪਰਬਤ ਸਿੰਘ
ਠੀਕ ਹੈ ਤੇ ਦੋ ਟਰੈਕਟਰ ਤੁਹਾਡੇ ਸਰਵਿਸ ਹੋ ਗਏ।
ਹਾਂਜੀ ਦੋ ਟਰੈਕਟਰ ਤਸੱਲੀ ਮਹਾਰਾਜ ਬਹੁਤ ਨਹੀਂ ਕਿਸੇ ਚੀਜ਼ ਦੀ ਬਾਬਾ ਜੀ ਲੋੜ ਨਹੀਂ ਟਰੈਕਟਰ ਤੁਸੀਂ ਸਟਾਰਟ ਕਰਤੇ ਆ ਬਹੁਤ ਤੁਹਾਨੂੰ ਇਹ ਬਹੁਤ
ਤਸੱਲੀ ਹੋ ਗਈ ਜੀ ਤੁਹਾਡੀ ਪੂਰੀ? ਕੋਈ ਸਮਾਨ ਹੋਰ ਚਾਹੀਦਾ ਇੱਥੇ ਜੀ? ਖਾ ਖਾਣ ਪੀਣ ਦੀਆਂ ਵਸਤੂਆਂ ਕੋਈ ਚਾਹੀਦੀਆਂ ਤੇ?
ਮਿਹਰਬਾਨੀ ਜੀ ਬਹੁਤ ਆਉਂਦਿਆ ਉਹ ਬਾਬਾ ਜੀ ਕਿਰਪਾ ਜੇ
ਮਿਹਰਬਾਨੀ ਮਹਾਰਾਜ ਜਿੰਨਾ ਕੰਮ ਕਰਦਾ ਜੇ ਧੰਨਵਾਦ ਤੁਹਾਡਾ।
ਇਹ ਸਰਪੰਚ ਸਾਹਿਬ ਆ ਨਾਲ ਤੁਹਾਡੇ ਹਨਾ? ਤੇ ਟਰੈਕਟਰਾਂ ਨੂੰ ਝਾਤੀ ਮਰਾ ਦਾਂਗੇ ਹੁਣ ਸਰਪੰਚ ਸਾਹਿਬ ਦੇ ਵੀ ਟਰੈਕਟਰ। ਤੁਹਾਡੇ ਕਿੰਨੇ ਆ ਸਰਪੰਚ ਸਾਹਿਬ ਟਰੈਕਟਰ?
ਮੇਰਾ ਇੱਕੋ ਹੀ ਇੱਕੋ ਹੈ ਮੇਰਾ ਪਿੱਛੇ ਹਾਂਜੀ ਇੱਕ ਹੀ
ਇੱਕੋ ਹੀ ਆ ਜੀ?
ਕਿਹੜਾ ਟਰੈਕਟਰ ਹੈ ਜੀ
575 ਠੀਕ ਹੈ ਜੀ ਠੀਕ ਹੈ ਜੀ।
ਮੇਰਾ 575 ਜੀ ਮਹਿੰਦਰਾ
ਤੇ ਬਾਕੀ ਇੱਕ ਅਰਜਨ
ਇਹ ਹੈਗਾ 8 ਮਾਡਲ ਜੀ 8
ਅੱਛਾ
ਜੀ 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 ਜੀ।
9 ਮਾਡਲ
ਠੀਕ ਹੈ ਜੀ ਬਾਕੀ ਆ ਸਾਰੀ ਟੀਮ ਭਾਈ ਸਰੂਪ ਸਿੰਘ ਹੋਣੀ ਤੇ ਨਾਲ ਆ ਵੀਰ ਦੋ ਪਾਣੀ ਦੀ ਵੀ ਆਪਾਂ ਵੀਡੀਓ ਦਿਖਾ ਦਾਂਗੇ।
ਪਾਣੀ ਪਾਣੀ ਵੀ ਦੱਸ ਦੇ ਕਿੰਨਾ ਕਿੰਨਾ ਫੁੱਟ ਇੱਥੇ ਚੜਿਆ ਆਹ ਦਿਖਾ ਦੇ ਬੁਰਜੀਆਂ ਨਾਲ ਲੱਗਾ
ਹਾਂਜੀ ਹਾਂਜੀ। ਤੇ ਆਹ ਟਰੈਕਟਰ
ਆਹ ਇੱਧਰ ਅੱਗੇ
ਜੀ।
ਉਦਣ ਐਂਬੂਲੈਂਸ ਵਾਲੇ ਤੁਸੀਂ ਨਹੀਂ ਤੁਹਾਨੂੰ ਤੇ ਖੜਨਾ ਚਾਹੀਦਾ
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ।
ਆਹ ਭਾਜੀ ਹੁਣੀ ਮਤਲਬ ਫੋਨ ਕਰਕੇ ਸਾਨੂੰ ਵੇਰਕਾ ਤੋਂ ਆਏ ਆ ਦੋ ਜਣੇ।
ਠੀਕ ਆ।
ਇਹਨਾਂ ਦਾ ਖਰਾਬ ਦਾ ਕੰਮ ਆ ਭਾਜੀ ਹੁਣਾਂ ਦਾ
ਜਾ ਫਿਰ
ਅੱਛਾ ਜੀ।
ਇਹਨਾਂ ਨੇ ਵੀਡੀਓ ਵੇਖੀ ਸੀ ਤੇ ਇਹਨਾਂ ਨੇ ਸਵੇਰੇ ਅੱਜ ਸਵਖਤੇ ਹੀ ਸਾਨੂੰ ਫੋਨ ਕਰਤਾ ਤੇ ਅਸੀਂ ਜਾਣ ਡਏ ਆ।
ਪਾਣੀ ਪੂਣੀ ਪੀਣਾ ਨਹੀਂ ਮੈਂ ਲੈ ਜਾਣਾ ਇੱਥੇ ਹੀ ਹਲੇ।
ਜੀ ਜੀ ਜੀ।
ਤੇ ਬੇਨਤੀ ਇੱਕ ਹੋਰ ਆ ਹਰ ਵੀਡੀਓ 'ਚ ਹੀ ਕਰਨੀ ਆ।
ਜੀ।
ਜਿਹੜਾ ਵੀ ਆਪਾਂ ਨੂੰ ਭੈਣ ਭਰਾ ਸੱਦਦਾ ਵਾ ਤੇ ਉਹ ਰਸਤੇ ਟੁੱਟੇ ਆ ਹੋਰ ਵੀ ਵੀਰਾਂ ਨੇ ਆਉਣਾ ਵਾ।
ਜੀ।
ਬੇਨਤੀ ਇਹ ਆ ਵੀ ਉਹਦੇ ਹੱਥ ਜੋੜ ਕੇ ਬੇਨਤੀ ਇਹ ਕਰਦਿਆ ਕਰੋ ਵੀ 5-7 10 ਕਿਲੋਮੀਟਰ ਅੱਗੇ ਲੈਣ ਚੱਲ ਜਾ ਕਰੋ ਅਸੀਂ 3-4 ਘੰਟੇ ਖਰਾਬ ਹੋ ਕੇ ਆਏ ਆ।
ਵੀ ਉਹਨਾਂ ਲੈਣ ਚੱਲ ਜਿਆ ਕਰੋ ਜੀ।
ਜਿਹੜੇ ਬੰਦੇ ਨੇ ਸਾਨੂੰ ਸੱਦਿਆ ਸੀ ਉਹ ਸਾਡਾ ਫੋਨ ਹੀ ਨਹੀਂ ਚੁੱਕਦਾ।
ਜੀ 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 ਠੀਕ ਹੈ ਜੀ। ਉਹਨਾਂ ਮੁਲਾਕਾਤ ਹੀ ਨਹੀਂ ਹੋਈ ਅਜੇ ਠੀਕ ਹੈ।
ਇਹ ਇਹ ਭਾਜੀ ਉਹਨਾਂ ਦੇ ਉਪਰਾਲੇ ਦੇ ਨਾਲ ਆਏ ਬਾਅਦ ਚ ਇਹ ਮੋਟਰਸਾਈਕਲ ਤੇ ਲੱਭ ਕੇ ਪਿੰਡ ਵੀਡੀਓ ਪਾਈ ਉਸ ਹਿਸਾਬ ਨਾਲ ਮੱਲ ਆਏ ਆ। ਸੋ ਬੇਨਤੀ
ਠੀਕ ਹੈ ਜੀ, ਠੀਕ।
ਰਿਕੁਐਸਟ ਹੈ ਵੀ ਚਲੋ
ਇਹ ਆ ਵੀ ਜੇ ਕੋਈ ਵੀ ਆਉਂਦਾ ਭੈਣ ਭਰਾ ਮੰਨ ਲਓ ਫੋਨ ਕਰਕੇ ਗੱਲਬਾਤ ਕਰਕੇ
ਮੇਨ ਰੋਡ ਤੇ ਆ ਜਾ ਕਰੋ
ਇਹਨਾਂ ਜੀ ਜੀ ਜੀ।
ਲੋਕੇਸ਼ਨਾਂ ਨਹੀਂ ਚੱਲਦੀਆਂ।
ਇਹਨਾਂ ਭਾਜੀ ਉਹਨਾਂ ਦੇ ਘਰ ਜਿਨ੍ਹਾਂ ਦੇ ਪਹੁੰਚੇ ਇਹਨਾਂ ਦਾ ਨੰਬਰ ਨਹੀਂ ਹੈਗਾ ਸਾਡੇ ਕੋਲ।
ਇਹਨਾਂ ਦਾ ਨੰਬਰ ਨਹੀਂ ਹੈਗਾ।
ਜੀ ਜੀ ਜੀ। ਤੇ
ਤੇ ਇਹ ਭਾਜੀ ਉਹਨਾਂ ਨੂੰ ਮਿਲੇ ਤੇ ਇਹਨਾਂ ਨੇ ਬਾਅਦ ਚ ਸਾਨੂੰ 10 ਕਿਲੋਮੀਟਰ ਤੋਂ ਅੱਗੇ ਜਾ ਕੇ ਲਿਆਂਦਾ।
ਇਹ ਹੁਣ ਤੇ ਪਹੁੰਚ ਹੀ ਪਿਆ ਬੜੇ ਖਰਾਬ ਹੋਏ ਸਾਡੇ
ਬੇਨਤੀ ਇਹੋ ਹੀ ਆ ਜ਼ਿੰਮੇਵਾਰੀ ਸਮਝਿਆ ਕਰੋ ਜੇ ਕਿਸੇ ਨੂੰ ਸੱਦ ਲੈਨੇ ਆ ਤੇ
ਜੀ ਜੀ। ਠੀਕ ਹੈ ਜੀ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ
ਵਾਹ
ਵਾਹਿਗੁਰੂ ਜੀ ਕੀ ਫਤਿਹ
ਜੀ ਕੀ ਫਤਿਹ।
ਓਕੇ ਆ ਨਾ ਭਾਜੀ ਸਾਰਾ ਕੁਝ?
ਓਕੇ ਮਹਾਰਾਜ ਤਸੱਲੀ
ਠੀਕ ਹੈ ਜੀ ਬਾਕੀ ਟਰੈਕਟਰਾਂ 'ਚ ਝਾਤੀ ਮਰਾ ਦਈਏ ਜੀ ਆਹ ਟਰੈਕਟਰ
ਪਾਣੀ ਦੀਆਂ ਦੋ ਬੋਤਲਾਂ ਠੰਡੀਆਂ ਪਾਣੀ
10 ਲੈ ਲਓ।
ਇੱਕ ਆਹ ਟਰੈਕਟਰ ਕੀਤਾ ਵੀਰ ਦਾ ਬਾਕੀ ਇਹਦਾ ਟਾਇਰ ਪਾਟਾ ਸੀਗਾ ਫੇਰ ਵੀ ਸਟਾਰਟ ਕਰਦਾ।
ਇਹ ਸਾਨੂੰ ਨਹੀਂ ਪਤਾ ਕਦੋਂ ਦਾ ਖਲੋਤਾ ਸੀ।
ਵੀ ਇਹ ਨਹੀਂ ਪਤਾ ਵੀ ਕਿਹੜਾ ਕਦੋਂ ਦਾ ਸਾਲ ਹੋ ਗਿਆ ਕਿ 2 ਸਾਲ ਹੋ ਗਏ ਹਨਾ।
ਹਾਂ ਇਹ ਨਹੀਂ ਪਰ ਇਹਨੂੰ ਵੀ ਅਸੀਂ ਸਟਾਰਟ ਕਰਤਾ ਪਾਣੀ ਇਹਦੇ ਚ ਵੀ ਗਿਆ ਸੀ।
ਵੀ ਇਹ ਪਾਣੀ ਇਹਦੇ ਵਿੱਚ ਗਿਆ ਸੀ ਇਹਨੂੰ ਸਟਾਰਟ ਕਰਤਾ ਵਾ ਇਹ
ਕਿਉਂਕਿ ਨੋ ਨੋਜ਼ਲਾ ਪੁੱਟ ਕੇ ਫੇਰ ਪਾਣੀ ਕੱਢ ਕੇ ਨੋਜ਼ਲਾ ਪੁੱਟ ਕੇ ਘੁਮਾ ਕੇ ਪਾਣੀ ਬਾਹਰ ਕੱਢਤਾ ਸੀ।
ਠੀਕ ਹੈ ਜੀ।
ਤੇ ਬਾਕੀ ਜਿੰਨੇ ਕੁ ਹੋ ਸਕੇ ਜਿੰਨੀ ਕੁ ਰੱਬ ਨੇ ਸੇਵਾ ਲੈਣੀ ਹੋਈ ਓਨੀ ਕੁ ਕਰਾਂਗੇ ਜ਼ਰੂਰ।
ਜੀ। ਠੀਕ ਹੈ ਜੀ।
ਕਿਉਂਕਿ ਟਰੈਕਟਰ ਵਾਲੇ ਵੀਰਾਂ ਦੇ ਹੋਰ ਵੀ ਫੋਨ ਤੇ ਇੱਕ ਬੇਨਤੀ ਹੋਰ ਆ।
ਹਾਂਜੀ।
ਅੱਜ ਆਈ ਪ੍ਰਭ ਵੀਰ ਨੂੰ ਫੋਨ ਆਇਆ ਸੀ ਕੋਈ ਵੀਰ ਦੋ ਟਰੈਕਟਰ ਖੋਲ ਆਇਆ ਵਾ ਦੋ ਹਿੱਸੇ ਕਰ ਆਇਆ ਵਾ।
ਅੱਛਾ।
ਤੇ ਉਹ ਹੁਣ ਨਾ ਉਹਨਾਂ ਦਾ ਫੋਨ ਚੁੱਕਦਾ ਵਾ।
ਠੀਕ ਆ।
ਤੇ ਨਾ ਉਹ ਵੀਰ ਸਾਨੂੰ ਕਹਿੰਦੇ ਤਾਂ ਅਸੀਂ ਕਿਹਾ ਵੀ ਦੋ ਹਿੱਸੇ ਕਰ ਆਏ ਵੀ ਅਸੀਂ ਤੇ ਇਕੱਲਾ ਟਰੈਕਟਰਾਂ ਦਾ ਸਰਵਿਸਾਂ ਦਾ ਸਮਾਨ ਮਤਲਬ ਕੋਈ ਵੀ ਪਤਾ ਗੱਲ ਕੀ ਆ ਉਹ ਦੋ ਟਰੈਕਟਰ ਖੋਲ ਕੇ ਮੈਨੂੰ ਇਹ ਵੀ ਨਹੀਂ ਪਤਾ ਪ੍ਰਭ ਵੀਰ ਨੂੰ ਪਤਾ ਟਰੈਕਟਰ ਕਿਹੜੇ ਸੀ।
ਵੀ ਏਦਾਂ ਕਿਸੇ ਕੋਲੋਂ ਟਰੈਕਟਰ ਨਾ ਖਲੋਣ ਕੋਈ ਵੀ ਆਵੇ ਹਨਾ? ਠੀਕ ਆ।
ਪ੍ਰਭ ਵੀਰ ਉਹ ਟਰੈਕਟਰ ਕਿਹੜੇ ਸੀ ਜਿਹੜੇ ਦੋ ਵੀਰ ਖੋਲ ਕੇ ਤੇ ਬਾਅਦ ਚ ਆਏ ਨਹੀਂ ਆ?
ਉਹ ਵੀਰ ਜੀ ਖੋਲ ਕੇ ਨਾ ਵੀਰ ਮੇਰੇ ਭਰਾ ਉਹ ਕੋਈ ਚਲੋ ਉਹਨਾਂ ਦਾ ਜਿੱਦਾਂ ਵੀ ਸਿਸਟਮ ਹੋਊਗਾ ਉਹਨਾਂ ਦਾ ਉਹ ਖੋਲ ਕੇ ਨਾ ਟਰੈਕਟਰ ਵੀਰ ਦੋ ਹਿੱਸੇ ਕਰਕੇ ਨਾ ਉਹ ਛੱਡ ਗਏ ਆ ਤੇ ਹੁਣ ਵੀਰ ਤਿੰਨ ਚਾਰ ਫੇਰ ਤੇ ਵੀਰ ਤੇ ਫੋਨ ਆ ਗਏ ਆ ਤੇ ਵੀਰ ਆਓ ਸਾਡੇ ਕੋਲ ਕਰੋ ਮਸਲਾ ਹੱਲ ਪਰ ਵੀਰ ਜੀ ਵੇਖੋ ਬੇਨਤੀ ਆ ਭੈਣ ਭਰਾਵਾਂ ਨੂੰ ਹੁੰਦਾ ਕੰਮ ਹੱਥ ਪਾਓ ਉਹ 8-10 ਸਾਲ ਪੁਰਾਣਾ ਟਰੈਕਟਰ ਜਿਹੜਾ ਖਲੋਤਾ ਉਹ ਵੀਰ ਦਾ ਛੱਡ ਕੀਤਾ ਆਪਾਂ ਠੀਕ ਆ ਜੀ ਚਲੋ ਵਾਧੀ ਉਹ ਘੱਟ ਨਹੀਂ ਹੁੰਦਾ ਤੇ ਬਾਕੀ ਭੈਣ ਭਰਾਵਾਂ ਨੂੰ ਬੇਨਤੀ ਵੀ ਇਦਾਂ ਨਾ ਕਰੋ ਵੀਰ ਹੁੰਦਾ ਤੇ ਹੱਥ ਪਾਓ ਨਹੀਂ ਹੁੰਦਾ ਨਾ ਪਾਓ ਵੀਰੇ ਜਵਾਬ ਦੇ
ਹਾਂ। ਠੀਕ ਆ। ਠੀਕ ਹੈ ਜੀ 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 ਠੀਕ ਹੈ। ਬਿਲਕੁਲ ਬਿਲਕੁਲ
ਕਿਉਂ ਫੋਨ ਵੀ ਨਹੀਂ
ਦੇ
ਵੀ ਜੇ
ਚੁੱਕਣ ਦੇ ਉਹਨਾਂ
ਫੋਨ ਨਹੀਂ ਚੁੱਕਣ ਦੇ ਵੀਰ ਜੀ।
ਠੀਕ ਹੈ ਸਹੀ ਆ ਜੀ
ਚਲੋ ਆ ਚਲੀਏ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।